ਅੱਜ ਦਾ ਨੁੱਕੜ ਨਾਟਕ ਕੀਤਾ ਗਿਆ, ਕਿਸ ਪਰਪਸ ਲਈ ਕੀਤਾ ਗਿਆ?
ਇਹ ਆਪਣੇ ਭਾਰਤ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਜਿਹੜਾ ਸਵੱਛਤਾ ਪਖਵਾੜਾ 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਮਨਾਇਆ ਜਾ ਰਿਹਾ, ਇਹਦੇ ਤਹਿਤ ਉਹ ਅਲੱਗ-ਅਲੱਗ ਗਤੀਵਿਧੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਹੈਗੀਆਂ। ਅੱਜ ਜਿਹੜਾ ਇਹ ਨੁੱਕੜ ਨਾਟਕ ਆ, ਉਸੇ ਗਤੀਵਿਧੀਆਂ ਦੇ ਤਹਿਤ ਸੀਗਾ। ਇਹ ਸਾਡੇ ਭਾਖੜਾ ਡੈਮ ਐਡਮਿਨਿਸਟ੍ਰੇਸ਼ਨ ਦੇ ਵਿੱਚ ਬੀਬੀਐੱਮਬੀ ਡੀਏਵੀ ਪਬਲਿਕ ਸਕੂਲ ਨੰਗਲ ਦੇ ਬੱਚਿਆਂ ਵੱਲੋਂ ਇਹ ਕੀਤਾ ਗਿਆ। ਇਹਦਾ ਇਹ ਪਰਪਸ ਸੀਗਾ ਕਿ ਸਵੱਛਤਾ ਦੇ ਪ੍ਰਤੀ ਅਸੀਂ ਜਾਗਰੂਕਤਾ ਜਿਹੜੀ ਆ ਉਹ ਪੈਦਾ ਕਰਨੀ ਹੈ। ਤਾਂ ਇਸ ਦੇ ਲਈ ਅਸੀਂ ਸਭ ਤੋਂ ਜਿੱਥੇ ਵੱਧ ਜਿਹੜੀ ਸਾਡਾ ਲੋਕੀ ਇਕੱਠੇ ਹੋ ਸਕਦੇ ਸੀਗੇ ਔਰ ਪਬਲਿਕ ਅਵੇਅਰਨੈਸ ਹੋ ਸਕਦੀ ਸੀ, ਅੱਜ ਨੰਗਲ ਮੇਨ ਮਾਰਕੀਟ ਦੇ ਵਿੱਚ ਬੱਚਿਆਂ ਨੇ ਜਿਹੜਾ ਇਹ ਨੁੱਕੜ ਨਾਟਕ ਜਿਹੜਾ ਪੇਸ਼ ਕੀਤਾ ਔਰ ਉਹਦੇ ਰਾਹੀਂ ਇਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਜਿਸ ਤਰ੍ਹਾਂ ਦੀ ਗੰਦਗੀ ਸਮਾਜ ਦੇ ਵਿੱਚ ਫੈਲਾਈ ਜਾ ਰਹੀ ਹੈ, ਉਸ ਮੁੱਦਿਆਂ ਨੂੰ ਲੈ ਕੇ ਉਹ ਨੁੱਕੜ ਨਾਟਕ ਦੇ ਰਾਹੀਂ ਸੰਦੇਸ਼ ਦਿੱਤਾ ਕਿ ਅਸੀਂ ਦੇਸ਼ ਨੂੰ ਸਵੱਛ ਕਿਸ ਤਰ੍ਹਾਂ ਬਣਾ ਸਕਦੇ ਹਾਂ।
ਸਰ, ਇਸ ਪਖਵਾੜਾ ਜਿਹੜਾ ਮਨਾ ਰਹੇ, ਇਸ ਵਿੱਚ ਹੋਰ ਕਿਹੜੀਆਂ ਕਿਹੜੀਆਂ ਐਕਟੀਵਿਟੀ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ?
ਹਾਂਜੀ, ਇਸ ਪਖਵਾੜੇ 'ਚ ਅਲੱਗ-ਅਲੱਗ ਹੋਰ ਵੀ ਐਕਟੀਵਿਟੀਆਂ ਹੋ ਰਹੀਆਂ ਹੈਗੀਆਂ, ਜਿਹੜੀਆਂ ਪਹਿਲਾਂ ਕੁਝ ਹੋ ਵੀ ਗਈਆਂ ਨੇ। ਉਹਦੇ ਵਿੱਚ ਜਿਹੜਾ ਬੀਬੀਐੱਮਬੀ ਡੀਏਵੀ ਪਬਲਿਕ ਸਕੂਲ ਦੇ ਜਿਹੜਾ ਬੱਚਿਆਂ ਨੇ ਐਸੇ ਰਾਈਟਿੰਗ ਦਾ, ਕੁਇਜ਼ ਦਾ ਮੁਕਾਬਲਾ ਹੋਇਆ। ਇਸੇ ਤਰ੍ਹਾਂ ਹੀ ਸਾਡਾ ਹਸਪੀਟਲ ਦੇ ਵਿੱਚ ਵੀ ਅੱਜ ਮਾਰਨਿੰਗ 'ਚ ਇੱਕ ਨੁੱਕੜ ਨਾਟਕ ਉੱਥੇ ਵੀ ਹੋਇਆ, ਇੱਕ ਅਵੇਅਰਨੈਸ ਰੈਲੀ ਵੀ ਨਿਕਾਲੀ ਗਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇੱਕ ਸਕੂਲ ਦੇ ਵੱਲੋਂ ਇੱਕ ਬਹੁਤ ਵੱਡੀ ਰੈਲੀ ਜਿਹੜੀ ਉਹ ਕੱਢੀ ਜਾ ਰਹੀ ਹੈਗੀ ਆ। ਇਸ ਤੋਂ ਇਲਾਵਾ ਇਸ ਤੇ ਜਿਹੜੇ ਸੈਮੀਨਾਰਸ ਵਗੈਰਾ ਕਰਾਉਣਾ, ਅਵੇਅਰਨੈਸ ਦੇਣਾ ਔਰ ਸਾਈਕਲੋਥੌਨ ਵੀ ਕੀਤੀ ਜਾ ਰਹੀ ਹੈ, ਇੱਕ ਸਾਈਕਲ ਰੈਲੀ ਵੀ ਕੀਤੀ ਜਾ ਰਹੀ ਹੈ। ਪਲੱਸ ਕਲਚਰਲ ਪ੍ਰੋਗਰਾਮ ਜਿਹੜਾ ਸਨਮਾਨਿਤ ਕੀਤਾ ਗਿਆ ਸਾਡੇ ਸਫਾਈ ਸੇਵਕਾਂ ਨੂੰ, ਸਾਡੇ ਜਿਹੜੇ ਸਵੱਛਤਾ ਮਿੱਤਰਾਂ ਨੂੰ, ਉਹਨਾਂ ਨੂੰ, ਸੋ that ਕਿ ਅਸੀਂ ਅੱਜ ਦੇ ਇਸ ਪਖਵਾੜੇ ਦੇ ਵਿੱਚ ਉਹਨਾਂ ਦਾ ਧੰਨਵਾਦ ਕਰ ਸਕੀਏ ਕਿ ਜਿਹੜੇ ਸਾਡੇ ਸਫਾਈ ਸੇਵਕ ਆ, ਸਾਡਾ ਆਲਾ ਦੁਆਲਾ ਸਾਫ਼ ਰੱਖਦੇ ਆ। ਉਹ ਵੀ ਪ੍ਰੋਗਰਾਮ ਸਾਡਾ ਕਾਰਿਆਕ੍ਰਮ ਕੀਤਾ ਗਿਆ ਸੀਗਾ। ਇਸ ਤੋਂ ਇਲਾਵਾ ਲਾਸਟ ਡੇ ਅਸੀਂ 2 ਅਕਤੂਬਰ ਨੂੰ ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ, ਉਹਨਾਂ ਨੂੰ ਕੁਝ ਅਸੀਂ ਆਪਣਾ ਅਵਾਰਡਸ ਦੇ ਕੇ, ਤਾਂ ਜੋ ਉਹਨਾਂ ਦੀ ਜੋ ਦੇਣ ਆ ਸਵੱਛਤਾ ਦੇ ਪ੍ਰਤੀ, ਅਸੀਂ ਉਹਨਾਂ ਨੂੰ ਰੈਕੋਗਨਾਈਜ਼ ਕਰ ਸਕੀਏ।